ਕਾਜਲ ਜੀ, ਤੁਸੀਂ ਅੱਜ ਖਾਟੂ ਸ਼ਾਮ ਜੀ ਜਾ ਰਹੇ ਆ, ਕਿੰਨੀਆਂ ਸਵਾਰੀਆਂ ਜਾ ਰਹੀਆਂ ਤੇ ਕਿੰਨੀਆਂ ਬੱਸਾਂ ਜਾ ਰਹੀਆਂ?
ਬੱਸਾਂ ਛੇ ਜਾ ਰਹੀਆਂ, ਪੰਜ ਬੱਸਾਂ ਜਾ ਰਹੀਆਂ, ਤਿੰਨ ਸੌ ਸਾਢੇ ਤਿੰਨ ਸੌ ਜਿਹੜੀਆਂ ਹੈਗੀਆਂ ਸਵਾਰੀਆਂ ਜਾ ਰਹੀਆਂ, ਭਗਤ ਜਨ ਜਾ ਰਹੇ ਸਾਰੇ।
ਕਿਸ ਤਰ੍ਹਾਂ ਦਾ ਤੁਸੀਂ ਦੇਖਦੇ ਹੋ ਵੀ ਕਿਸ ਤਰ੍ਹਾਂ ਮਤਲਬ ਲੋਕ ਉੱਥੇ ਦਰਸ਼ਨ ਹੁੰਦੇ ਆ?
ਸਭ ਦੇ ਵਿੱਚ ਬਹੁਤ ਜ਼ਿਆਦਾ ਇੱਕ ਕਹਿ ਸਕਦੇ ਨਾ ਕਿਊਰੀਓਸਿਟੀ ਹੈ ਕਿ ਅਸੀਂ ਬਾਬੇ ਦਰਬਾਰ 'ਚ ਜਾ ਰਹੇ ਹਾਂ। ਬਹੁਤ ਇੱਦਾਂ ਦੇ ਭਗਤ ਵੀ ਨੇ ਜੋ ਪਹਿਲੀ ਵਾਰ ਜਾ ਰਹੇ ਨੇ।
ਕਿਸ ਤਰ੍ਹਾਂ ਭਗਤਾਂ ਦਾ ਉਤਸ਼ਾਹ ਉਤਸ਼ਾਹ ਜਿਹੜਾ ਕਿਸ ਤਰ੍ਹਾਂ ਦਾ ਹੈ?
ਬਹੁਤ ਜ਼ਿਆਦਾ ਇੱਕ ਇੱਦਾਂ ਹੁੰਦਾ ਨਾ ਜਿਵੇਂ ਇੱਕ ਬਹੁਤ ਟਾਈਮ ਬਾਅਦ ਆਪਾਂ ਆਪਣੇ ਬਾਬਾ ਜੀ ਨੂੰ, ਆਪਣੇ ਪਿਤਾ ਜੀ ਨੂੰ ਮਿਲਦੇ ਹਾਂ, ਬਹੁਤ ਪਿਆਰ ਹੈ ਸਭ ਭਗਤਾਂ ਦੇ ਵਿੱਚ।
ਹਾਂਜੀ ਸਰ, ਕਿੰਨੀਆਂ ਬੱਸਾਂ ਲਿਜਾ ਰਹੇ ਆ ਅੱਜ ਤੁਸੀਂ?
ਬੋਲ ਸ਼ਾਮ ਪਿਆਰੇ ਕੀ ਜੈ। ਸ਼ਾਮ ਬਾਬਾ ਜੀ ਕੀ ਕਿਰਪਾ ਨਾਲ ਸ਼੍ਰੀ ਸ਼ਾਮ ਸੇਵਾ ਦਲ ਸਤਸੰਗ ਮੰਡਲ ਕੋਟਕਪੂਰਾ ਵੱਲੋਂ ਜੋ ਪ੍ਰਭਾਤ ਫੇਰੀਆਂ ਹਰ ਸਾਲ ਕਰਦੇ ਹਾਂ, ਉਸ ਦੇ ਉਪਲਕਸ਼ ਵਿੱਚ ਬਾਬੇ ਦੇ ਦਰਬਾਰ ਵਿੱਚ ਬੱਸ ਦੁਆਰਾ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ ਅਸੀਂ ਸਾਰੇ ਭਗਤ ਜਨ। ਤੇ ਐਤਕੀ ਪਿਛਲੀ ਵਾਰ ਜੋ ਤਿੰਨ ਬੱਸਾਂ ਗਈਆਂ ਸੀ, ਬਾਬੇ ਨੇ ਬੁਲਾਇਆ ਸੀ, ਐਤਕੀ ਬਾਬੇ ਦੀ ਕਿਰਪਾ ਨਾਲ ਪੰਜ ਬੱਸਾਂ ਚੱਲੀਆਂ ਜੀ ਬਾਬੇ ਦੇ ਦਰਬਾਰ ਤੇ। ਤੇ ਸਾਰਿਆਂ ਦੇ ਭਗਤਾਂ ਦੇ ਬੜਾ ਹਰਸ਼ ਹੈ, ਬਾਬੇ ਦੇ ਦਰਸ਼ਨ ਕਰਨ ਦਾ ਉਲਾਸ ਹੈ। ਤਾਂ ਸ਼੍ਰੀ ਸ਼ਾਮ ਸੇਵਾ ਦਲ ਸਤਸੰਗ ਮੰਡਲ ਬਾਬੇ ਦੀ ਸੇਵਾ ਵਿੱਚ ਇਹ ਸਾਰੀਆਂ ਬੱਸਾਂ ਲੈ ਕੇ ਜਾ ਰਹੇ ਬਾਬੇ ਦੀ ਕਿਰਪਾ ਨਾਲ। ਸ਼ਾਮ ਪਿਆਰੇ ਕੀ ਜੈ। ਇਹ ਖਾਟੂ ਜੀ ਅਸੀਂ ਕੱਲ ਨਾਈਟ ਲਾਵਾਂਗੇ ਜੀ, ਉਸ ਤੋਂ ਬਾਅਦ ਪਰਸੋਂ ਸਾਲਾਸਰ ਤੇ ਰਾਤ ਨੂੰ ਇੱਛਾ ਪੂਰਨ ਬਾਲਾ ਜੀ ਸਰਦਾਰ ਸ਼ਹਿਰ ਦਰਸ਼ਨ ਕਰਕੇ ਸਾਡੀ ਵਾਪਸੀ ਹੈ।
ਸ਼ਾਮ ਜਾ ਰਹੇ ਹੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਭ ਨਾਲੋਂ ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ। ਅੱਜ ਸ਼ਹਿਰ ਕੋਟਕਪੂਰਾ ਦੇ ਵਿੱਚੋਂ ਪੰਜ ਬੱਸਾਂ ਜਿਹੜੀਆਂ ਉਹ ਜਾ ਰਹੀਆਂ, ਇੱਕ ਇਤਿਹਾਸ ਰਚਨ ਰਚਿਆ ਜਾ ਰਿਹਾ ਅੱਜ ਕੋਟਕਪੂਰਾ ਦੇ ਵਿੱਚ। ਲਗਭਗ ਤਿੰਨ ਸੌ ਦੇ ਕਰੀਬ ਸ਼ਰਧਾਲੂ ਬਾਬਾ ਸ਼ਾਮ ਜੀ ਦਰਸ਼ਨ ਕਰਨਗੇ, ਉਸ ਤੋਂ ਬਾਅਦ ਸਾਲਾਸਰ, ਫਿਰ ਇੱਛਾ ਪੂਰਨ ਬਾਲਾ ਜੀ ਮੰਦਿਰ ਹੋ ਗਿਆ। ਇਸ ਤੋਂ ਪਹਿਲਾਂ ਜਿਹੜੀ ਬੱਸ ਚੱਲਣੀ ਆ ਉਹ ਗੋਨਿਆਣਾ ਉਹਨਾਂ ਦਾ ਜਿਹੜਾ ਹੈਗਾ ਉੱਥੇ ਖੜਨਾ, ਇੱਛਾ ਪੂਰਨ ਬਾਲਾ ਜੀ ਗੋਨਿਆਣੇ ਮੰਦਿਰ ਖੜਨਗੇ। ਉਸ ਤੋਂ ਬਾਅਦ ਸਟਾਪ ਜਿਹੜਾ ਖਾਟੂ ਜੀ ਹੋਏਗਾ। ਅੱਜ ਬੜਾ ਭਾਗਾਂ ਵਾਲਾ ਦਿਨ ਹੈ ਸ਼ਹਿਰ ਲਈ ਕਿ ਤਿੰਨ ਸੌ ਤੋਂ ਸਵਾ ਤਿੰਨ ਸੌ ਤੋਂ ਪ- ਜਿਹੜਾ ਸ਼ਰਧਾਲੂ ਹੈ ਉਹ ਖਾਟੂ ਸ਼ਾਮ ਜੀ ਬਾਬੇ ਦੇ ਦਰਸ਼ਨ ਕਰੂਗਾ। ਹਰ ਇੱਕ ਸਹਾਰਾ ਜਿਹੜਾ ਉਹ ਅੱਜ ਸ- ਪੰਜ ਬੱਸਾਂ ਲਿਜਾ ਰਹੇ ਆ, ਸਾਰਾ ਉਹਨੂੰ ਹੀ ਹੈ, ਫਿਕਰ ਸਾਰਾ ਉਸੇ ਨੂੰ ਹੀ ਹੈ। ਅਸੀਂ ਇੱਕ ਬੱਸ ਲਿਆਂਦੇ ਸੀ, ਸਾਡੀ ਇੱਕ ਬੱਸ ਲਿਆਉਣ ਲੱਗੇ ਸਾਨੂੰ ਬਹੁਤ ਔਖਾ ਨਹੀਂ, ਲੇਕਿਨ ਪੰਜ ਬੱਸਾਂ ਜਾ ਰਹੀਆਂ ਸੀ ਸ਼ਹਿਰ ਚੋਂ ਤੇ ਸ਼ਾਮ ਦੀ ਕਿਰਪਾ ਨਾਲ ਹੀ ਆ। ਜੈ ਸ਼੍ਰੀ ਸ਼ਾਮ।
ਬੋਲੇ ਕੀ ਬੋਲੀ ਹਾਰੇ ਕੇ ਸਹਾਰੇ ਬੋਲੀਏ ਤੀਨ ਬਾਣਧਾਰੀ ਕੀ ਜੈ।
ਜੈ। ਸਹਾਰੇ ਕੀ ਜੈ।
ਜੈ ਹੋ।
ਨਾ ਆਨਾ ਪੁੱਤ।
यार, ये है ना, एक पहली सीट छोड़ के ना दो वाली तीन आपकी ही है।
ਹਾਂਜੀ, ਕੋਈ।